ਹਾਂਜੀ ਫਰੈਂਡਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਆਪਾਂ ਤੁਹਾਨੂੰ ਬੜਾ ਹੀ ਸਿੰਪਲ ਤਰੀਕਾ ਦੱਸਾਂਗੇ ਪਹੁੰਚਿਆਂ ਦੇ ਉੱਪਰ ਡਿਜਾਇਨਿੰਗ ਕਰਨ ਦਾ। ਤੇ ਇਹ ਆਪਣਾ ਪਹੁੰਚਾ ਆ ਤੇ ਇਹਦੇ ਉੱਪਰ ਆਪਾਂ ਡਿਜਾਇਨਿੰਗ ਕਰਨੀ ਆ ਇਹ ਵਾਲੀ ਲੈਸਿਸ ਦੇ ਨਾਲ। ਐਦਾਂ ਦੀਆਂ ਲੈਸਿਸ ਤੁਹਾਨੂੰ ਬਾਜ਼ਾਰੋਂ ਮਿਲ ਜਾਣਗੀਆਂ ਤੇ ਤੁਸੀਂ ਲਿਆ ਸਕਦੇ ਜੀ। ਤੇ ਦੂਜੇ ਨੰਬਰ ਤੇ ਆਪਣਾ ਆ ਗਿਆ ਇਹ ਧਾਗਾ। ਇਹ ਧਾਗਾ ਪਿੰਕ ਤੁਸੀਂ ਲੈਣਾ ਵਾ ਤੇ ਇਹਨੂੰ ਤੁਸੀਂ ਆਪਣੀ ਫਿਰਕੀ ਦੇ ਵਿੱਚ ਭਰ ਲੈਣਾ। ਤੇ ਤੇ ਧਾਗਾ ਫਰੈਂਡਸ ਆਪਾਂ ਭਰ ਲਿਆ ਫਿਰਕੀ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਕਰਾਂਗੇ, ਡੱਬੀ ਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਤੁਸੀਂ ਪਾਣਾ। ਫਿਰ ਆਪਾਂ ਇਹਨੂੰ ਬੰਦ ਕਰਾਂਗੇ ਮਸ਼ੀਨ ਦੇ ਅੰਦਰ। ਤੇ ਉੱਪਰ ਮਸ਼ੀਨ ਦੇ ਉੱਪਰ ਵੀ ਆਪਾਂ ਇਹੀ ਧਾਗਾ ਰੱਖਣਾ ਪਿੰਕ ਵਾਲਾ ਹੀ, ਇਹਦੇ ਵਿੱਚ ਵੀ ਆਪਾਂ ਇਹੀ ਪਾਉਣਾ। ਹਾਂਜੀ, ਧਾਗਾ ਆਪਾਂ ਇਹਦੇ ਵਿੱਚ ਪਾ ਚੁੱਕੇ ਹਾਂ, ਦੋਵੇਂ ਧਾਗੇ ਆਪਣੇ ਕੰਪਲੀਟ ਹੋ ਗਏ ਆ ਪੈ ਕੇ। ਤੇ ਹੁਣ ਆਪਾਂ ਇਹਦੇ ਪਹੁੰਚੇ ਦੇ ਉੱਪਰ ਨਿਸ਼ਾਨੀਆਂ ਲਗਾ ਲਾਵਾਂਗੇ। ਤੇ ਨਿਸ਼ਾਨੀ ਤੁਸੀਂ ਲਾਉਣੀ, ਇਹਦਾ ਸੈਂਟਰ ਕਰ ਲੈਣਾ ਵਿਚਕਾਰੋਂ ਤੁਸੀਂ ਪਹੁੰਚੇ ਦਾ। ਪਹੁੰਚੇ ਦਾ ਆਪਾਂ ਸੈਂਟਰ ਕਰ ਲੈਣਾ ਵਾ ਵਿਚਕਾਰੋਂ, ਇਹਦੇ ਵਿੱਚ ਮਾਰਕੇ ਦੀ ਨਿਸ਼ਾਨੀ ਲਗਾ ਲੈਣੀ ਆ ਤੁਸੀਂ। ਤੇ ਫਿਰ ਇਹਦੇ ਵਿੱਚ ਆਪਾਂ ਨਿਸ਼ਾਨੀ ਲਾਵਾਂਗੇ ਆਪਾਂ ਅੱਠ ਇੰਚ ਤੱਕ। ਅੱਠ ਇੰਚ ਤੱਕ ਤੁਹਾਡਾ ਇੱਥੋਂ ਤੱਕ ਏਰੀਆ ਆ ਜਾਏਗਾ ਤੇ ਇੱਥੇ ਆਪਾਂ ਲਾਉਣੀ ਆ ਨਿਸ਼ਾਨੀ। ਹਾਂਜੀ, ਤੇ ਆਪਾਂ ਇਹਦੇ ਵਿੱਚ ਸਿੱਧੀ ਨਿਸ਼ਾਨੀ ਲਗਾ ਲੈਣੀ ਆ। ਤੇ ਫਿਰ ਉਸ ਤੋਂ ਬਾਅਦ ਤੁਸੀਂ ਇਧਰੋਂ ਮਿਣਨਾ ਵਾ ਤਿੰਨ ਇੰਚ, ਤਿੰਨ ਇੰਚ ਤੁਸੀਂ ਇੱਥੇ ਨਿਸ਼ਾਨੀ ਲਾਉਣੀ ਹੈ। ਤੇ ਤੇ ਇੱਥੋਂ ਤੁਸੀਂ ਸਾਢੇ ਪੰਜ ਦੀ ਨਿਸ਼ਾਨੀ ਲਾਉਣੀ ਹੈ, ਸਾਢੇ ਪੰਜ ਦੀ ਨਿਸ਼ਾਨੀ। ਇੱਦਾਂ ਕਰਕੇ ਤੁਸੀਂ ਨਿਸ਼ਾਨੀ ਲਾ ਲੈਣੀ। ਨੰਬਰ ਤੇ ਵੀ, ਤੀਸਰੇ ਨੰਬਰ ਤੇ ਵੀ ਤੁਸੀਂ ਤਿੰਨ ਇੰਚ ਦੀ ਨਿਸ਼ਾਨੀ ਲਾ ਲੈਣੀ ਤੇ ਉੱਥੋਂ ਵੀ ਤੁਸੀਂ ਸਾਢੇ ਪੰਜ ਰੱਖ ਲੈਣਾ। ਉੱਥੋਂ ਵੀ ਤੁਸੀਂ ਇੱਦਾਂ ਸਿੱਧੀ ਨਿਸ਼ਾਨੀ ਲਾ ਲੈਣੀ, ਇੱਦਾਂ ਇੱਦਾਂ ਆਪਣੀਆਂ ਨਿਸ਼ਾਨੀਆਂ ਲਾ ਕੇ ਬਿਲਕੁਲ ਕੰਪਲੀਟ ਹੋ ਚੁੱਕੀਆਂ। ਤੇ ਹੁਣ ਆਪਾਂ ਇਹਦੇ ਉੱਪਰ ਕਰਾਂਗੇ ਡਿਜਾਇਨਿੰਗ। ਇੱਕ ਫੁੱਲ ਆਪਾਂ ਕੱਟ ਲਿਆ ਸੀਗਾ, ਇਸ ਤਰ੍ਹਾਂ ਆਪਾਂ ਲੈਸ ਤੋਂ ਫੁੱਲ ਨੂੰ ਕੱਟ ਲੈਣਾ। ਆ ਵੇਖੋ, ਇਸ ਤਰ੍ਹਾਂ ਕੱਟ ਲੈਣਾ ਬਿਲਕੁਲ। ਜਿਹੜੇ ਬਾਰ-ਬਾਰ ਆਪਣੇ ਉੱਭਰੇ ਧਾਗੇ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਕੱਟ ਲੈਣਾ, ਜਿਹੜਾ ਪਤਾ ਨਾ ਲੱਗੇ ਕਿ ਆਪਾਂ ਲੈਸ ਤੋਂ ਉਤਾਰਿਆ ਜਾਂ ਆਪਾਂ ਉੱਦਾਂ ਲਿਆਂਦੇ ਆ ਬਾਜ਼ਾਰੋਂ। ਇਸ ਤਰ੍ਹਾਂ ਦੇ ਇਸ ਤਰ੍ਹਾਂ ਇਹਨੂੰ ਕੱਟ ਲੈਣਾ।
ਬਿਲਕੁਲ ਆਸਾਨ ਤਰੀਕਾ ਆ ਇਹ ਡਿਜਾਇਨਿੰਗ ਕਰਨ ਦਾ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਆ ਕਿ ਜਿੱਦਾਂ ਆਪਾਂ ਕਢਾਈ ਕੀਤੀ ਇਹਦੇ ਉੱਪਰ। ਤੇ ਦੂਜੇ ਨੰਬਰ ਤੇ ਆਪਣੀਆਂ ਆ ਗਈਆਂ ਇਹ ਵਾਲੀਆਂ ਲੈਸਿਸ, ਇਹ ਵੀ ਆਪਾਂ ਵਿੱਚ ਯੂਜ਼ ਕਰਾਂਗੇ। ਇਹਦੇ ਵੀ ਜਿਹੜੇ ਫਲਾਵਰ ਆਪਾਂ ਇਦਾਂ ਹੀ ਕੱਟਣੇ ਆ ਵਿੱਚੋਂ। ਆ ਵੇਖੋ ਫਲਾਵਰ ਬਣੇ ਹੋਏ ਆ, ਇਹਨਾਂ ਨੂੰ ਵੀ ਆਪਾਂ ਕੱਟ ਲੈਣਾ ਫਲਾਵਰਾਂ ਨੂੰ। ਇੱਦਾਂ ਦੇ ਫਲਾਵਰ ਜਿਹੜੇ ਆ ਕੱਟ ਲੈਣੇ ਆ। ਤੇ ਇਹਨੂੰ ਔਰੰਜ ਵਾਲੀ ਲੈਸ ਨੂੰ ਵੀ ਆਪਾਂ ਕੱਟ ਲੈਣਾ। ਇਹ ਛੋਟਾ ਜਿਹਾ ਤੁਹਾਡੀ ਪੱਤੀ ਨਿਕਲ ਆਏਗੀ ਇਹਦੇ ਵਿੱਚੋਂ। ਇੱਦਾਂ ਆਪਾਂ ਪੱਤੀਆਂ ਨੂੰ ਵਿੱਚੋਂ ਕੱਟ ਲੈਣਾ। ਤੇ ਹੁਣ ਆਪਾਂ ਕਰਾਂਗੇ ਡਿਜਾਇਨਿੰਗ। ਇਹਨੂੰ ਆਪਾਂ ਸਿੱਧੀ ਸੀਨ ਖੜਨੀ ਆ, ਜਿੱਥੇ ਆਪਾਂ ਅੱਠ ਇੰਚ ਦੀ ਨਿਸ਼ਾਨੀ ਲਾਈ ਸੀ ਉੱਥੋਂ ਤੱਕ। ਤੇ ਫਿਰ ਇਹਦੇ ਉੱਪਰ ਆਪਾਂ ਇਹ ਵਾਲੀ ਪੱਤੀ ਨੂੰ ਚਿਪਕਾ ਦੇਣਾ। ਬੜਾ ਹੀ ਸੋਹਣਾ ਤੁਹਾਡਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਵੇਗਾ। ਇਹਨੂੰ ਆਪਾਂ ਤੁਸੀਂ ਮੋਟੇ ਮੋਟੀ ਲਾਈਨ ਦੇ ਨਾਲ ਤੁਸੀਂ ਡਰੋ ਕਰਨਾ ਵਾ। ਤਿੰਨ ਕੀਣ ਸੀਣਾ ਇਹਦੇ ਉੱਪਰ ਖਿੱਚ ਲੈਣੀਆਂ ਤੁਸੀਂ ਵੀ। ਤੁਸੀਂ ਇੱਥੋਂ ਵੀ ਤੁਸੀਂ ਐਦਾਂ ਕਰਕੇ ਪੱਤੀ ਦਾ ਨਿਸ਼ਾਨ ਦੇ ਸਕਦੇ ਜੀ। ਇੱਥੋਂ ਵੀ ਤੁਸੀਂ ਲਾਈਨ ਡਰੋ ਕਰਨੀ ਹੈ। ਇੱਥੇ ਵੀ ਤੁਸੀਂ ਇੱਕ ਪੱਤੀ ਲਗਾ ਦੇਣੀ। ਇਹਦੇ ਉੱਪਰ ਵੀ ਤੁਸੀਂ ਐਦਾਂ ਕਰਕੇ ਤਿੰਨ ਲਾਈਨਾਂ ਨੂੰ ਡਰੋ ਕਰ ਲੈਣਾ ਮਸ਼ੀਨ ਦੇ ਨਾਲ। ਬਹੁਤ ਹੀ ਸੋਹਣਾ ਡਿਜ਼ਾਈਨ ਤੁਹਾਡਾ ਬਣੇਗਾ, ਤੁਹਾਨੂੰ ਕਢਾਈ ਦੀ ਵੀ ਲੋੜ ਨਹੀਂ ਪਵੇਗੀ ਫਰੈਂਡਸ। ਫਿਰ ਆਪਾਂ ਇੱਥੋਂ ਇੱਧਰ ਨੂੰ ਖੜਨਾ ਹੈ, ਜਿਹੜੀ ਆਪਾਂ ਦੂਜੀ ਪੱਤੀ ਬਣਾਉਂਦੇ ਪਏ ਸੀ। ਤੇ ਇਹਦੀਆਂ ਵੀ ਆਪਾਂ ਤਿੰਨ ਲਾਈਨਾਂ ਡਰੋ ਕਰਨੀਆਂ। ਇਹਦੀਆਂ ਵੀ ਆਪਾਂ ਤਿੰਨ ਲਾਈਨਾਂ ਡਰੋ ਕਰ ਲੈਣੀਆਂ ਇਸ ਤਰ੍ਹਾਂ। ਹਾਂਜੀ ਜੀ, ਆ ਜਿਹੜੀਆਂ ਆਪਾਂ ਪੱਤੀਆਂ ਕੱਟੀਆਂ ਸੀਗੀਆਂ ਔਰੰਜ ਕਲਰ ਦੀਆਂ, ਇਹਨੂੰ ਆਪਾਂ ਇਹ ਫੁੱਲ ਦੇ ਵਿੱਚ ਲਗਾਵਾਂਗੇ। ਇਹਦੇ ਨਾਲ ਆਪਣਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਆਉਣ ਵਾਲਾ ਹੈ। ਇੱਦਾਂ ਕਰਕੇ ਇਹਨੂੰ ਇਹਦੇ ਵਿੱਚ ਲਗਾਵਾਂਗੇ। ਵਿਚਕਾਰ ਵਾਲਾ ਆਪਣਾ ਫੁੱਲ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ ਤੇ ਆਪਾਂ ਹੁਣ ਇੱਧਰ ਵਾਲੇ ਸਾਈਡ ਤੇ ਨਿਸ਼ਾਨੀਆਂ ਲਗਾਈਆਂ। ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਗਾ ਲੈਣੀ ਮਾਰਕੇ ਦੇ ਨਾਲ। ਹਾਂਜੀ, ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਇੱਥੋਂ।
ਇੱਥੇ ਆਪਾਂ ਇੱਧਰ ਨੂੰ ਟਰਨ ਕਰਨਾ। ਫਿਰ ਨਾਲ ਹੀ ਤੁਸੀਂ ਆਪਣੇ ਫਲਾਵਰ ਨੂੰ ਸੈੱਟ ਕਰਕੇ ਰੱਖ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਆਪਣੇ ਫੁੱਲ ਨੂੰ ਸੈੱਟ ਕਰਕੇ ਰੱਖ ਲੈਣਾ ਤੇ ਇਹਦੇ ਉੱਪਰ ਤੁਸੀਂ ਇਸ ਤਰ੍ਹਾਂ ਸੀਨ ਲਿਆਣੀ। ਫਿਰ ਆਪਾਂ ਦੂਜੇ ਰੁੱਖ ਨੂੰ ਸਿਲਾਈ ਲੈ ਕੇ ਆਣੀ ਦੂਜੀ ਸਾਈਡ ਤੇ। ਫਰੈਂਡਸ, ਆਪਣਾ ਜਿਹੜਾ ਡਿਜ਼ਾਈਨ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ। ਵੇਖੋ ਕਿੰਨਾ ਸੋਹਣਾ ਇਹਦੇ ਉੱਪਰ ਡਿਜ਼ਾਈਨ ਬਣਿਆ ਹੈ ਪਹੁੰਚਿਆਂ ਦੇ ਉੱਪਰ। ਵੇਖੋ ਕਿੰਨਾ ਫਿਨਿਸ਼ਿੰਗ ਦੇ ਨਾਲ ਬਣਿਆ ਹੈ ਤੇ ਦੂਸਰੇ ਪਹੁੰਚੇ ਦੇ ਉੱਪਰ ਵੀ ਆਪਾਂ ਇਹ ਡਿਜ਼ਾਈਨ ਬਣਾ ਦਿੱਤਾ ਸੀਗਾ। ਹੈਲੋ ਫਰੈਂਡਸ, ਜੇ ਤੁਸੀਂ ਇਦਾਂ ਦੀਆਂ ਵੀਡੀਓ ਤੁਹਾਨੂੰ ਪਸੰਦ ਲੱਗੀਆਂ ਲੱਗਦੀਆਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਐਂਡ ਸ਼ੇਅਰ ਕਰੋ।